ਐਕਚੁਅਲੀ ਇਹ ਜਿਹੜੀ ਸਕੀਮ ਸੀ, ਇਹ ਸਮਾਣੇ 'ਚ ਪਹਿਲਾਂ ਅਵੇਲੇਬਲ ਨਹੀਂ ਸੀ, ਕਿਉਂਕਿ ਅਸੀਂ ਅਪਲਾਈ ਕੀਤਾ ਇਸ ਸਕੀਮ ਵਾਸਤੇ ਔਰ ਉਹਨਾਂ ਦੀ ਟੀਮ ਇੱਥੇ ਆਈ। ਟੀਮ ਆਉਣ ਤੋਂ ਬਾਅਦ ਜੋ ਹਸਪਤਾਲ ਸਹੂਲਤਾਂ ਨੇ ਉਹਨੂੰ ਦੇਖਿਆ। ਦੇਖਣ ਤੋਂ ਬਾਅਦ ਉਹਨਾਂ ਨੇ ਸਾਨੂੰ ਅੰਪੈਨਲ ਕਰ ਲਿਆ, ਸਾਨੂੰ ਅਪਰੂਵਲ ਦੇਤੀ ਕਿ ECH scheme ਚਲਾਈ ਜਾਵੇ।
ਸਾਰੇ ਇਲਾਜ ਰਿਟਾਇਰ ਫੌਜੀਆਂ ਦੇ ਸਭ ਦੇ ਇਲਾਜ ਪੂਰੇ ਹੋਣਗੇ?
ਹਾਂਜੀ, ਜਿਹੜੇ ECH card holder ਨੇ ਉਹਨਾਂ ਦਾ ਔਰ ਜਿਹੜੇ ਮਤਲਬ ਉੱਥੋਂ ਪੋਲੀਕਲੀਨਿਕ ਤੋਂ ਸਾਨੂੰ ਰੈਫਰ ਕਰਾ ਕੇ ਭੇਜਣਗੇ, ਉਹ ਸਭ ਦਾ ਇਲਾਜ ਫ੍ਰੀ ਕੀਤਾ ਜਾਏਗਾ।
ਸਭ ਤੋਂ ਵੱਡੀ ਤਾਂ ਬਲੱਡ ਬੈਂਕ ਦੀ ਲੋੜ ਪੈਂਦੀ ਹੈ, ਤੁਹਾਡੇ ਕੋਲੇ ਹੈਗਾ?
ਹਾਂ, ਬਲੱਡ ਬੈਂਕ ਹੈ ਔਰ ਇਹਦਾ ਜਿਹੜਾ ਵੀ ਕੋਈ ਮਰੀਜ਼ ਜੇ ਬਲੱਡ ਬੈਂਕ ਦੀ ਜ਼ਰੂਰਤ ਹੈ ਤਾਂ ਰਿਟਾਇਰਡ ਫੌਜੀਆਂ ਵਾਸਤੇ ਇਹ ਸਾਰਾ ਫ੍ਰੀ ਹੈ, ਸਾਰਾ ਇਲਾਜ ਫ੍ਰੀ ਹੈ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਡਾ ਇਹਨਾਂ ਨਾਲ ਕੰਟਰੀਬਿਊਸ਼ਨ ਹੋਇਆ। ਸਾਨੂੰ ਜਿਹੜਾ ਅੱਗੇ ਪਟਿਆਲੇ ਜਾਣਾ ਪੈਂਦਾ ਸੀ ਤੇ ਉਹ ਸਾਨੂੰ ਹੁਣ ਜ਼ਿਆਦਾ ਉੱਥੇ ਗੇੜੇ ਮਾਰਨੇ ਨਹੀਂ ਪੈਂਦੇ। ਹੁਣ ਸਾਨੂੰ ਇੱਥੇ ਨੇੜੇ ਹੈ, ਇੱਥੋਂ ਰੈਫਰ ਲੈ ਕੇ ਅਸੀਂ ਇੱਥੇ ਆਪਣਾ ਇਲਾਜ ਕਰਵਾ ਸਕਦੇ ਹਾਂ ਸਾਰਾ ਜੀ ਅਸੀਂ।
ਹੈਲਥ ਸਕੀਮ। ਪਹਿਲਾਂ ਅਸੀਂ ਇਲਾਜ ਵਾਸਤੇ, ਛੋਟੀ ਜਿਹੀ ਬਿਮਾਰੀ ਵਾਸਤੇ ਜਦੋਂ ਸਾਨੂੰ ECH clinic ਦੇ ਡਾਕਟਰ ਸਾਹਿਬ ਆਪਣੇ ਵੱਸ ਤੋਂ ਬਾਹਰ ਹੁੰਦੇ ਹੋਏ ਦੇਖ ਕੇ ਰੈਫਰ ਦੇ ਦਿੰਦੇ ਸੀ, ਤਾਂ ਸਾਨੂੰ ਛੋਟੀ ਜਿਹੀ ਬਿਮਾਰੀ ਵਾਸਤੇ ਵੀ ਪਟਿਆਲੇ ਜਾਣਾ ਪੈਂਦਾ ਸੀ, ਟਾਈਮ ਖਰਾਬ ਹੁੰਦਾ ਸੀ, ਧੱਕੇ ਖਾਣੇ ਪੈਂਦੇ ਸੀ। ਤਾਂ ਮੈਂ ਡਾਕਟਰ ਕੇ ਕੇ ਜੌਹਰੀ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮਿਹਨਤ ਕਰਕੇ ਸਾਨੂੰ ਸੇਵਾ ਦੇਣ ਵਾਸਤੇ ਆਪਣੇ ਜੌਹਰੀ ਹਸਪੀਟਲ ਨੂੰ ECH panel ਦੇ ਨਾਲ ਜੋੜਿਆ ਹੈ।
ਐਕਚੁਅਲੀ ਇਹ ਜਿਹੜੀ ਸਕੀਮ ਸੀ, ਇਹ ਸਮਾਣੇ 'ਚ ਪਹਿਲਾਂ ਅਵੇਲੇਬਲ ਨਹੀਂ ਸੀ, ਕਿਉਂਕਿ ਅਸੀਂ ਅਪਲਾਈ ਕੀਤਾ ਇਸ ਸਕੀਮ ਵਾਸਤੇ ਔਰ ਉਹਨਾਂ ਦੀ ਟੀਮ ਇੱਥੇ ਆਈ। ਟੀਮ ਆਉਣ ਤੋਂ ਬਾਅਦ ਜੋ ਹਸਪਤਾਲ ਸਹੂਲਤਾਂ ਨੇ ਉਹਨੂੰ ਦੇਖਿਆ। ਦੇਖਣ ਤੋਂ ਬਾਅਦ ਉਹਨਾਂ ਨੇ ਸਾਨੂੰ ਅੰਪੈਨਲ ਕਰ ਲਿਆ, ਸਾਨੂੰ ਅਪਰੂਵਲ ਦੇਤੀ ਕਿ ECH scheme ਚਲਾਈ ਜਾਵੇ।
ਸਾਰੇ ਇਲਾਜ ਰਿਟਾਇਰ ਫੌਜੀਆਂ ਦੇ ਸਭ ਦੇ ਇਲਾਜ ਪੂਰੇ ਹੋਣਗੇ?
ਹਾਂਜੀ, ਜਿਹੜੇ ECH card holder ਨੇ ਉਹਨਾਂ ਦਾ ਔਰ ਜਿਹੜੇ ਮਤਲਬ ਉੱਥੋਂ ਪੋਲੀਕਲੀਨਿਕ ਤੋਂ ਸਾਨੂੰ ਰੈਫਰ ਕਰਾ ਕੇ ਭੇਜਣਗੇ, ਉਹ ਸਭ ਦਾ ਇਲਾਜ ਫ੍ਰੀ ਕੀਤਾ ਜਾਏਗਾ।
ਸਭ ਤੋਂ ਵੱਡੀ ਤਾਂ ਬਲੱਡ ਬੈਂਕ ਦੀ ਲੋੜ ਪੈਂਦੀ ਹੈ, ਤੁਹਾਡੇ ਕੋਲੇ ਹੈਗਾ?
ਹਾਂ, ਬਲੱਡ ਬੈਂਕ ਹੈ ਔਰ ਇਹਦਾ ਜਿਹੜਾ ਵੀ ਕੋਈ ਮਰੀਜ਼ ਜੇ ਬਲੱਡ ਬੈਂਕ ਦੀ ਜ਼ਰੂਰਤ ਹੈ ਤਾਂ ਰਿਟਾਇਰਡ ਫੌਜੀਆਂ ਵਾਸਤੇ ਇਹ ਸਾਰਾ ਫ੍ਰੀ ਹੈ, ਸਾਰਾ ਇਲਾਜ ਫ੍ਰੀ ਹੈ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਾਡਾ ਇਹਨਾਂ ਨਾਲ ਕੰਟਰੀਬਿਊਸ਼ਨ ਹੋਇਆ। ਸਾਨੂੰ ਜਿਹੜਾ ਅੱਗੇ ਪਟਿਆਲੇ ਜਾਣਾ ਪੈਂਦਾ ਸੀ ਤੇ ਉਹ ਸਾਨੂੰ ਹੁਣ ਜ਼ਿਆਦਾ ਉੱਥੇ ਗੇੜੇ ਮਾਰਨੇ ਨਹੀਂ ਪੈਂਦੇ। ਹੁਣ ਸਾਨੂੰ ਇੱਥੇ ਨੇੜੇ ਹੈ, ਇੱਥੋਂ ਰੈਫਰ ਲੈ ਕੇ ਅਸੀਂ ਇੱਥੇ ਆਪਣਾ ਇਲਾਜ ਕਰਵਾ ਸਕਦੇ ਹਾਂ ਸਾਰਾ ਜੀ ਅਸੀਂ।
ਹੈਲਥ ਸਕੀਮ। ਪਹਿਲਾਂ ਅਸੀਂ ਇਲਾਜ ਵਾਸਤੇ, ਛੋਟੀ ਜਿਹੀ ਬਿਮਾਰੀ ਵਾਸਤੇ ਜਦੋਂ ਸਾਨੂੰ ECH clinic ਦੇ ਡਾਕਟਰ ਸਾਹਿਬ ਆਪਣੇ ਵੱਸ ਤੋਂ ਬਾਹਰ ਹੁੰਦੇ ਹੋਏ ਦੇਖ ਕੇ ਰੈਫਰ ਦੇ ਦਿੰਦੇ ਸੀ, ਤਾਂ ਸਾਨੂੰ ਛੋਟੀ